ਉਹ ਅੰਗਰੇਜ਼ਾਂ ਦੀ ਔਲਾਦ ਆਪਣੇ ਆਪ ਨੂੰ ਮੰਨਦਾ ਸੀਗਾ, ਅੰਗਰੇਜ਼ਾਂ ਕੋਲ ਪਹੁੰਚ ਗਿਆ। ਠੀਕ ਹੈ ਜੀ, ਉਹਦੀ ਹਰਕਤਾਂ ਵੀ ਅੰਗਰੇਜ਼ਾਂ ਵਾਲੀਆਂ, ਅੰਗਰੇਜ਼ੀ ਪਿਕਚਰ ਬਣਾਈ ਉਹਨੇ, ਅੰਗਰੇਜ਼ੀ ਪਿਕਚਰ ਫੈਲਾਈ ਤੇ ਉਹ ਕਿਤੇ ਨਾ ਕਿਤੇ ਨਾ ਆਪਣੇ ਆਪ ਨੂੰ ਅੰਗਰੇਜ਼ਾਂ ਦਾ ਟ੍ਰੇਟ ਸਮਝਦਾ, ਮੇਰੇ ਅੰਦਰ ਅੰਗਰੇਜ਼ਾਂ ਦਾ ਟ੍ਰੇਟ ਹੈਗਾ। ਉਹਨੇ ਹਰ ਹਰਕਤ ਵਰਤੀ ਕਿ ਮੈਂ ਕਿਸੇ ਤਰੀਕੇ ਬਾਲੀਵੁੱਡ 'ਚ ਪਹੁੰਚ ਜਾ। ਕੱਲ ਡੋਨਲਡ ਟਰੰਪ ਨੇ ਚੱਕੀ ਹੈ ਨਾ, ਸਹੁੰ ਚੱਕੀ ਹੈ, ਇਹਨੂੰ ਉੱਥੇ ਬੁਲਾ ਕੇ ਖਿਤਾਬ ਦੇਣਾ ਚਾਹੀਦਾ ਸੀਗਾ ਉੱਥੇ ਕਿ ਤੂੰ ਦੁਨੀਆ ਦਾ ਸਭ ਤੋਂ ਬੇਤਹਾਸ਼ਾ ਬੇਸ਼ਰਮ ਬੰਦਾ ਤੂੰ, ਨੰਬਰ 1 ਤੇ ਗਲੋਬਲਾਈਜ਼ ਬੇਸ਼ਰਮ ਬੰਦਾ ਜੇ ਕਿਸੇ ਨੂੰ ਕਹਿਣਾ ਹੋਏ ਕੁੱਲੜ ਪੀਜ਼ੇ ਵਾਲਾ। ਅੰਗਰੇਜ਼ਾਂ ਦੀ ਔਲਾਦ ਸਮਝ ਕੇ ਅੰਗਰੇਜ਼ਾਂ ਕੋਲ ਚਲਾ ਗਿਆ, ਦੇਖੋ ਕਿ ਮੈਂ ਅੰਗਰੇਜ਼ ਆ। ਠੀਕ ਹੈ ਜੀ, ਮੈਨੂੰ ਨਹੀਂ ਪਤਾ ਕਿਹੜੇ ਕੀਟਾਣੂ ਤੇਰੇ ਅੰਦਰ ਹੈਗੇ ਨੇ ਜਿਹੜੇ ਅੰਦਰ ਉਛਲੀ ਜਾਂਦੇ ਪਏ ਨੇ ਬਾਰ-ਬਾਰ ਕਿ ਮੈਂ ਇੱਥੋਂ ਦੀ ਅੰਗਰੇਜ਼ਾਂ ਕੋਲ ਚਲਾਂਗਾ ਜਾ ਕੇ। ਹੁਣ ਅੰਗਰੇਜ਼ਾਂ ਵਾਲੇ ਕੰਮ ਕਰੇ, ਅੰਗਰੇਜ਼ਾਂ ਵਾਲੀਆਂ ਪਿਕਚਰਾਂ ਬਣਾਏਗਾ, ਹੁਣ ਸਾਨੂੰ ਪਤਾ ਤੂੰ ਇਹੀ ਚਾਹੁੰਦਾ ਸੀਗਾ, ਤੂੰ ਇਹੀ ਚਾਹੁੰਦਾ ਸੀਗਾ, ਤੂੰ ਆਪਣੇ ਨੂੰ ਆਜ਼ਾਦੀ, ਲੋਕੀ ਅੰਗਰੇਜ਼ਾਂ ਤੋਂ ਆਜ਼ਾਦੀ ਚਾਹੁੰਦੇ ਸੀਗੇ, ਤੂੰ ਅੰਗਰੇਜ਼ਾਂ ਕੋਲ ਜਾ ਕੇ ਗੁਲਾਮ ਬਣਨ ਨੂੰ ਤਿਆਰ ਹੋ ਗਿਆ। ਇਹ ਤੂੰ ਭੁੱਲ ਜਾ ਕਿ ਪੰਜਾਬੀ ਤੈਨੂੰ ਉੱਥੇ ਨਹੀਂ ਮਿਲਣੇ, ਉੱਥੇ ਵੀ ਸਿੱਖੀ ਨੂੰ ਮੰਨਣ ਵਾਲੇ ਬਹੁਤ ਲੋਕ ਨੇ। ਤੇਰੀਆਂ ਹਰਕਤਾਂ ਜੇ ਇਦਾਂ ਦੀ ਰਹੀਆਂ, ਤੈਨੂੰ ਉੱਥੇ ਵੀ ਤੈਨੂੰ ਸਿਕਿਉਰਿਟੀ ਦੀ ਲਾਣੀ ਪੈਣੀ ਹੈ ਦਰਖਾਸਤ ਕਿਤੇ ਨਾ ਕਿਤੇ, ਰਾਣੀ ਨੂੰ ਜਾ ਕੇ ਦਰਖਾਸਤ ਲਾਣੀ ਪੈ ਜਾਣੀ ਤੈਨੂੰ ਉੱਥੇ ਜਾ ਕੇ। ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਹੈ ਵਲਗੈਰਿਟੀ ਪ੍ਰਮੋਟ ਕਰਨ ਦੀ, ਠੀਕ ਹੈ ਜੀ, ਜਿਹੜੀ ਕਿ ਬੱਚਿਆਂ ਤੇ ਬੜਾ ਜ਼ਿਆਦਾ ਇੰਪ੍ਰੈਸਨੇਟ, ਜਿਹੜੇ ਬੱਚੇ ਨੇ ਉਹਨਾਂ ਤੇ ਬਹੁਤ ਫਰਕ ਪਾਉਂਦੀ ਹੈ। ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਵਲਗੈਰਿਟੀ ਮੈਂ ਪ੍ਰਮੋਟ ਕਰਾਂ ਬੇਸਿਕਲੀ ਥਰੂ your wife. ਮੈਂ ਹੈਰਾਨ ਉਸ ਕੁੜੀ ਤੋਂ ਵੀ, ਗੁਰਪ੍ਰੀਤ ਤੋਂ ਵੀ, ਕਿ ਤੂੰ ਕਦੇ ਵੀ ਤੇਰੇ ਫਾਦਰ ਨੇ ਜਾਂ ਕਿਸੇ ਨੇ ਤੁਹਾਨੂੰ ਕਦੀ ਸਨੱਬ ਨਹੀਂ ਕੀਤਾ ਕਿ ਇਹ ਕੰਮ ਨਾ ਕਰੋ। ਤੁਹਾਨੂੰ ਜਕੜਨ ਮਹਿਸੂਸ ਹੋਣ ਲੱਗ ਪਈ ਇੱਥੇ, ਤੁਹਾਨੂੰ ਸਿਕਿਉਰਟੀਆਂ ਮਿਲ ਗਈਆਂ, ਸਭ ਕੁਝ ਮਿਲ ਗਿਆ, ਪਰ ਤੁਹਾਨੂੰ ਕਿਤੇ ਨਾ ਕਿਤੇ ਨਾ ਆਪਣੇ ਦਿਲ ਦੇ ਅੰਦਰ ਕਿ ਸਾਡੀਆਂ ਵੀਡੀਓ ਨਹੀਂ ਪੈ ਰਹੀਆਂ, ਸਾਨੂੰ ਉਹ ਸਵਾਦ ਨਹੀਂ ਆ ਰਿਹਾ, ਸਵਾਦ ਲੈਣ ਲਈ ਤੂੰ ਇੰਗਲੈਂਡ ਪਹੁੰਚ ਗਿਆ। ਮੈਂ ਦੇਖੋ, ਮੈਂ ਤੁਹਾਡੇ ਇੰਟਰਵਿਊ 'ਚ ਕਈ ਵਾਰੀ ਕਿਹਾ, ਸਹਿਜ ਤੇਰੇ ਇੱਕ ਬੇਟਾ ਹੋ ਗਿਆ, ਬੇਟੇ ਲਈ ਮਾਂ-ਬਾਪ ਉਹਦੇ ਇੱਕ ਆਈਡਲ ਹੁੰਦੇ ਨੇ। ਤੁਸੀਂ ਕੱਲ ਨੂੰ ਕੀ ਦੱਸੋਗੇ ਤੁਹਾਡੀ ਪਿਕਚਰ ਆਈ ਸੀ, ਪੁੱਤਰ ਆਹ ਤੇ ਤੇਰਾ ਪਾਪਾ ਬੜੀ ਵਧੀਆ ਪਿਕਚਰ ਬਣਾ ਕੇ ਗਿਆ ਈ। What the thing you can give to your child? ਮੈਂ ਬੀਇੰਗ ਅ ਟੀਚਰ ਕਹਿਣਾ ਪਿਆ ਭਾਈ, ਠੀਕ ਹੈ ਨਾ, ਕੱਲ ਨੂੰ ਮੰਨ ਲਾ ਤੇਰਾ ਬੱਚਾ ਮੇਰਾ ਸਟੂਡੈਂਟ ਬਣਦਾ, ਮੈਂ ਤਾਂ ਸਮਝਾਉਂਗਾ ਨਾ ਉਹਨੂੰ, ਚੰਗੇ ਰਾਹ ਲਾਉਂਗਾ, ਤੇ ਤੂੰ ਕਿਉਂ ਨਹੀਂ ਲਾਉਂਦਾ ਪਿਆ ਐਜ਼ ਅ ਪੇਰੈਂਟ? ਮੈਂ 200% ਕਹਿੰਦਾ ਹੁਣ ਰਿਲੀਜ਼ ਕਰੂਗਾ ਵੀਡੀਓ ਆਪਣੀਆਂ ਸਾਰੀਆਂ ਜਿਹੜੀਆਂ ਬਣਾਈਆਂ ਇਹਨੇ। ਦੇਖੋ ਇਹਦੀ ਐਂਬੀਸ਼ਨ ਬਹੁਤ ਓਵਰ ਹੈਗੀ ਹੈ, ਉਸ ਲੈਵਲ ਦਾ ਬੰਦਾ ਨਹੀਂ ਹੈਗਾ ਜਿਸ ਲੈਵਲ ਦੀ ਐਂਬੀਸ਼ਨ ਬਣਾ ਕੇ ਬੈਠਾ ਹੋਇਆ ਸੀਗਾ। ਤੂੰ ਆਪਣੇ ਆਪ ਨੂੰ ਅੰਗਰੇਜ਼ ਸਮਝ ਕੇ ਨਾ ਉੱਥੇ ਪਹੁੰਚ ਗਿਆ, ਪਰ ਰਹਿਣਾ ਤੂੰ ਦੇਸੀ ਆ, ਮੇਰੀ ਗੱਲ ਸੁਣ ਲੈ, ਪਿਕਚਰ ਤੇਰੀ ਦੇਸੀ ਹੀ ਰਹਿਣੀ ਹੈ, ਜੋ ਮਰਜ਼ੀ ਕਰ ਲੈ, ਠੀਕ ਹੈ। ਪੰਜਾਬ ਦੀ ਧਰਤੀ ਤੋਂ ਆਪਣੇ ਨੂੰ ਘੁੱਟਣ ਮਹਿਸੂਸ ਕਰ ਰਿਹਾ ਸੀ, ਠੀਕ ਹੈ ਜੀ। ਮੈਂ ਲੱਕ ਹਿਲਾ ਲਾ ਕੇ ਵੀਡੀਓ ਨਹੀਂ ਪਾ ਰਹੀ, ਮੈਂ ਆਪਣੇ ਜੋ ਚਾਹਨੇ ਤੰਤਰੇ 'ਚ ਮੈਂ ਕਰ ਨਹੀਂ ਪਾ ਰਿਹਾ, ਇਸ ਲਈ ਉਹਨੂੰ ਦੌੜਨਾ ਪੈ ਗਿਆ, ਹੋਰ ਕੁਝ ਨਹੀਂ ਸੀ।
ਕਿਹਾ ਜਾਂਦਾ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ। ਇਹਦੀਆਂ ਉਹ ਆਦਤਾਂ ਨਾ, ਵੀਡੀਓ ਲੱਕ ਲੱਕ ਟੁਨੂ ਟੁਨੂ ਵਾਲੀਆਂ, ਉਹ ਪੈਂਦੀਆਂ ਨਹੀਂ ਪਈਆਂ ਸੀਗੀਆਂ, ਤਾਂ ਇਹਨੂੰ ਦਿੱਕਤ ਆ ਗਈ ਸੀਗੀ। ਉਹ ਆਪਣੇ ਨੂੰ ਘੁਟਨ ਮਹਿਸੂਸ ਕਰਕੇ ਬਾਹਰ ਅੰਗਰੇਜ਼ ਬਣਨ ਨੂੰ ਦੌੜ ਗਿਆ ਕਿ ਮੈਂ ਅੰਗਰੇਜ਼ ਹੈਗਾ, ਵੱਡਾ ਫਰੰਗੀ ਹੈਗਾ ਮੈਂ। ਤੂੰ ਮੈਨੂੰ ਦੱਸ ਦੇਣਾ ਚਾਹੁੰਦਾ, ਜੰਮਿਆ ਪਲਿਆ ਤੂੰ ਇਸੇ ਧਰਤੀ ਤੇ ਆ, ਤੇਰਾ ਸਾਥ ਅਸੀਂ ਪਿੱਛੇ ਵੀ ਨਹੀਂ ਛੱਡਣਾ ਈ। ਧਿਆਨ ਨਾਲ ਰਹੀਂ, ਕੋਈ ਤੇਰੀ ਮਾੜੀ ਵੀਡੀਓ ਆਈ, ਜੋ ਵੀ ਆਈ, ਉੱਥੇ ਤੱਕ ਵੀ ਤੈਨੂੰ ਸਬਕ ਸਿਖਾਉਣ ਲਈ ਸਾਡੇ ਉੱਥੇ ਭਰਾ ਬੈਠੇ ਨੇ।
ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੁੱਲੜ ਪੀਜ਼ਾ ਕਪਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਹੈ। ਕੁੱਲੜ ਪੀਜ਼ਾ ਕਪਲ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ ਅਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਸੁਰਖੀਆਂ ਦਾ ਕਾਰਨ ਬਣਿਆ ਰਿਹਾ। ਹੁਣ ਕੁੱਲੜ ਪੀਜ਼ਾ ਕਪਲ ਦੇਸ਼ ਛੱਡ ਕੇ ਜਿਹੜਾ ਹੈ ਉਹ ਵਿਦੇਸ਼ ਵੱਲ ਚਲ ਗਿਆ ਹੈ, ਜਿਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਕੁੱਲੜ ਪੀਜ਼ਾ ਕਪਲ ਜਿਹੜਾ ਹੈ ਵਿਵਾਦਾਂ ਦੇ ਵਿੱਚ ਵੀ ਤੇ ਸੁਰਖੀਆਂ ਦੇ ਵਿੱਚ ਵੀ ਜਿਹੜਾ ਹੈ ਉਹ ਨਜ਼ਰ ਆਉਂਦਾ ਹੋਇਆ ਸਾਹਮਣੇ ਆ ਰਿਹਾ ਹੈ। ਇਸ ਬਾਬਤ ਪਹਿਲਾਂ ਵੀ ਅਸੀਂ ਬਹੁਤ ਗੱਲਬਾਤ ਕੀਤੀ ਹੈ। ਪ੍ਰੋਫੈਸਰ ਐਮਪੀ ਸਿੰਘ ਹੁਰੀ ਸਾਡੇ ਨਾਲ ਨੇ, ਜ਼ਰੂਰ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਪਹਿਲਾਂ ਚਰਚਾਵਾਂ ਹੋਈਆਂ ਤੇ ਜਿਸ ਤਰੀਕੇ ਦੇ ਨਾਲ ਕੁੱਲੜ ਪੀਜ਼ਾ ਕਪਲ ਇੱਕ ਕਹਿ ਲੋ ਸੁਰਖੀਆਂ ਦਾ ਵੀ ਜਿਹੜਾ ਵਿਸ਼ਾ ਬਣਿਆ ਰਿਹਾ ਅਤੇ ਵਿਵਾਦਾਂ ਦੇ ਵਿੱਚ ਵੀ ਫਸਿਆ ਰਿਹਾ। ਹੁਣ ਕੁੱਲੜ ਪੀਜ਼ਾ ਕਪਲ ਉਹੀ ਹੈ ਜਿਹੜਾ ਵਿਦੇਸ਼ ਨੂੰ ਭੱਜ ਗਿਆ ਹੈ। ਲੋਕ ਕਹਿੰਦੇ ਨੇ ਕਿ ਬਈ ਕੁੱਲੜ ਪੀਜ਼ਾ ਕਪਲ ਤਾਂ ਵਿਦੇਸ਼ ਭੱਜ ਗਿਆ, ਖਬਰਾਂ ਵੀ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਕਿਵੇਂ ਦੇਖਦੇ ਹੋ ਤੁਸੀਂ?
ਉਹਨੇ ਜਿਹੜੀ ਆਪਣੀ ਇੱਕ ਵੀਡੀਓ ਪਾਈ ਹੈ ਨਾ, ਉਹਦੀ ਟੈਗਲਾਈਨ ਬੜੀ ਵਧੀਆ ਲਿਖੀ ਹੈ, "Life is journey where we have to go for destination." ਠੀਕ ਹੈ ਜੀ। ਉਹ ਅੰਗਰੇਜ਼ਾਂ ਦੀ ਔਲਾਦ ਆਪਣੇ ਆਪ ਨੂੰ ਮੰਨਦਾ ਸੀਗਾ, ਅੰਗਰੇਜ਼ਾਂ ਕੋਲ ਪਹੁੰਚ ਗਿਆ। ਠੀਕ ਹੈ ਜੀ। ਉਹਦੀ ਹਰਕਤਾਂ ਵੀ ਅੰਗਰੇਜ਼ਾਂ ਵਾਲੀਆਂ, ਅੰਗਰੇਜ਼ੀ ਪਿਕਚਰ ਬਣਾਈ ਉਹਨੇ, ਅੰਗਰੇਜ਼ੀ ਪਿਕਚਰ ਫੈਲਾਈ ਤੇ ਉਹ ਕਿਤੇ ਨਾ ਕਿਤੇ ਨਾ ਆਪਣੇ ਆਪ ਨੂੰ ਅੰਗਰੇਜ਼ਾਂ ਦਾ ਟ੍ਰੇਟ ਸਮਝਦਾ, ਮੇਰੇ ਅੰਦਰ ਅੰਗਰੇਜ਼ਾਂ ਦਾ ਟ੍ਰੇਟ ਹੈਗਾ। ਉਹਨੇ ਹਰ ਹਰਕਤ ਵਰਤੀ ਕਿ ਮੈਂ ਕਿਸੇ ਤਰੀਕੇ ਬਾਲੀਵੁੱਡ 'ਚ ਪਹੁੰਚ ਜਾ। ਠੀਕ ਹੈ ਜੀ। ਦੇਖੋ, ਸਾਡੇ ਜਿਹੜੇ ਸਿਧਾਂਤ ਹੈ ਸਿੱਖੀ ਦੇ, ਪੱਗ ਦੇ ਬੇਸਿਕਲੀ, ਪੱਗ ਜਿਹੜੇ ਸਿਧਾਂਤ ਨਾ, ਪੱਗ ਜਿਹੜੀ ਹੈ ਉਹ ਹਮੇਸ਼ਾ ਕਿਸੇ ਦੀ ਇੱਜ਼ਤ ਆਬਰੂ ਲਈ ਖੜੀ ਹੁੰਦੀ ਹੈ, ਉਹ ਹਮੇਸ਼ਾ ਕਿਸੇ ਦੀ ਮਦਦ ਲਈ ਖੜੀ ਹੁੰਦੀ ਹੈ। ਜਿਹੜੀ ਸਾਡੀ ਪੱਗ ਸਾਨੂੰ ਮਿਲੀ ਹੈ, ਇਹ ਕੋਈ ਛੇ ਲੜੀ ਕਪੜਾ ਐਵੇਂ ਨਹੀਂ ਹੈਗਾ। ਇਹ ਸਾਡੇ ਗੁਰੂ ਸਾਹਿਬ ਦੀ ਦਿੱਤੀ ਹੋਈ ਸਾਡੇ ਸਿਰ ਤੇ ਤਾਜ ਹੈ, ਤਾਜ ਪੱਗ। ਉਹ ਕਿਤੇ ਨਾ ਕਿਤੇ ਉਸ ਤਾਜ ਨੂੰ ਮਿਸਯੂਜ਼ ਕਰ ਰਿਹਾ ਸੀਗਾ। ਬਹੁਤ ਵਧੀਆ ਹੋਇਆ ਜਦੋਂ ਸਿੱਖਾਂ ਨੇ ਰਲ ਕੇ ਇਹਨੂੰ ਸਬਕ ਸਿਖਾਇਆ ਕਿ ਭਾਈ ਤੂੰ ਆਪਣੀ ਪੱਗ ਨੂੰ ਬਦਲ, ਇਹਦਾ ਸਟਾਈਲ ਬਦਲ। ਠੀਕ ਹੈ ਜੀ। ਜਥੇਦਾਰ ਵਾਲਾ ਸਟਾਈਲ ਪੱਗ ਦਾ ਨਾ ਬੰਨਿਆ ਕਰ। ਇਹ ਬਿਲਕੁਲ ਢੀਠ, ਇੱਕ ਨੰਬਰ ਦਾ ਢੀਠ। ਮੈਂ ਜਿਵੇਂ ਪਹਿਲਾਂ ਵੀ ਕਹਿ ਚੁੱਕਾ, ਦੁਨੀਆ ਦਾ ਕੱਲ ਡੋਨਲਡ ਟਰੰਪ ਨੇ ਚੱਕੀ ਹੈ ਨਾ ਸਹੁੰ ਚੱਕੀ ਹੈ, ਇਹਨੂੰ ਉੱਥੇ ਬੁਲਾ ਕੇ ਖਿਤਾਬ ਦੇਣਾ ਚਾਹੀਦਾ ਸੀਗਾ ਉੱਥੇ ਕਿ ਤੂੰ ਦੁਨੀਆ ਦਾ ਸਭ ਤੋਂ ਬੇਤਹਾਸ਼ਾ ਬੇਸ਼ਰਮ ਬੰਦਾ ਤੂੰ, ਨੰਬਰ 1 ਤੇ ਗਲੋਬਲਾਈਜ਼ ਬੇਸ਼ਰਮ ਬੰਦਾ ਜੇ ਕਿਸੇ ਨੂੰ ਕਹਿਣਾ ਹੋਏ ਕੁੱਲੜ ਪੀਜ਼ੇ ਵਾਲਾ। ਅੰਗਰੇਜ਼ਾਂ ਦੀ ਔਲਾਦ ਸਮਝ ਕੇ ਅੰਗਰੇਜ਼ਾਂ ਕੋਲ ਚਲਾ ਗਿਆ, ਦੇਖੋ ਕਿ ਮੈਂ ਅੰਗਰੇਜ਼ ਆ। ਠੀਕ ਹੈ ਜੀ। ਜਦੋਂ ਤੂੰ ਆਪਣੇ ਦੇਸ਼ ਦੇ ਵਿੱਚ ਆਪਣੇ ਆਪ ਨੂੰ ਬਿਲਕੁਲ ਵੀ ਸੰਜੋ ਨਹੀਂ ਸਕਿਆ, ਕਿਤੇ ਵੀ ਤੂੰ ਇਸ ਦੇਸ਼ ਦੇ ਟ੍ਰੈਡੀਸ਼ਨ ਦੇ ਨਾਲ ਨਹੀਂ ਚੱਲ ਸਕਿਆ, ਕਿੱਦਾਂ ਦਾ ਤੇਰੇ ਅੰਦਰ, ਮੈਨੂੰ ਨਹੀਂ ਪਤਾ ਕਿਹੜੇ ਕੀਟਾਣੂ ਤੇਰੇ ਅੰਦਰ ਹੈਗੇ ਨੇ ਜਿਹੜੇ ਅੰਦਰ ਉਛਲੀ ਜਾਂਦੇ ਪਏ ਨੇ ਬਾਰ-ਬਾਰ ਕਿ ਮੈਂ ਇੱਥੋਂ ਦੀ ਅੰਗਰੇਜ਼ਾਂ ਕੋਲ ਚਲਾਂਗਾ ਜਾ ਕੇ। ਹੁਣ ਅੰਗਰੇਜ਼ਾਂ ਵਾਲੇ ਕੰਮ ਕਰੇ, ਅੰਗਰੇਜ਼ਾਂ ਵਾਲੀਆਂ ਪਿਕਚਰਾਂ ਬਣਾਏਗਾ। ਹੁਣ ਸਾਨੂੰ ਪਤਾ ਤੂੰ ਇਹੀ ਚਾਹੁੰਦਾ ਸੀਗਾ, ਤੂੰ ਇਹੀ ਚਾਹੁੰਦਾ ਸੀਗਾ, ਤੂੰ ਆਪਣੇ ਨੂੰ ਆਜ਼ਾਦੀ, ਲੋਕੀ ਅੰਗਰੇਜ਼ਾਂ ਤੋਂ ਆਜ਼ਾਦੀ ਚਾਹੁੰਦੇ ਸੀਗੇ, ਤੂੰ ਅੰਗਰੇਜ਼ਾਂ ਕੋਲ ਜਾ ਕੇ ਗੁਲਾਮ ਬਣਨ ਨੂੰ ਤਿਆਰ ਹੋ ਗਿਆ। ਠੀਕ ਹੈ, ਮੈਂ ਤੈਨੂੰ ਇਹ ਕਹਿਣਾ ਚਾਹੁੰਦਾ ਸਹਿਜ ਅਰੋੜਾ, ਤੈਨੂੰ ਸਿਕਿਉਰਿਟੀ ਦੀ ਲੋੜ ਪਈ, ਤੂੰ ਹਾਈ ਕੋਰਟ ਪਹੁੰਚ ਗਿਆ, ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਮੈਨੂੰ ਖਤਰਾ ਜਾਨ ਦਾ। ਹੁਣ ਕੱਲ ਨੂੰ ਤੂੰ ਉੱਥੇ ਵੀ ਕੰਮ ਕਰੇਗਾ, ਪੰਜਾਬੀ ਉੱਥੇ ਵੀ ਹੈਗੇ ਹੀ। ਇਹ ਤੂੰ ਭੁੱਲ ਜਾ ਕਿ ਪੰਜਾਬੀ ਤੈਨੂੰ ਉੱਥੇ ਨਹੀਂ ਮਿਲਣੇ। ਉੱਥੇ ਵੀ ਸਿੱਖੀ ਨੂੰ ਮੰਨਣ ਵਾਲੇ ਬਹੁਤ ਲੋਕ ਨੇ। ਤੇਰੀਆਂ ਹਰਕਤਾਂ ਜੇ ਇਦਾਂ ਦੀ ਰਹੀਆਂ, ਤੈਨੂੰ ਉੱਥੇ ਵੀ ਸਿਕਿਉਰਿਟੀ ਦੀ ਲਾਣੀ ਪੈਣੀ ਹੈ ਦਰਖਾਸਤ ਕਿਤੇ ਨਾ ਕਿਤੇ। ਰਾਣੀ ਨੂੰ ਜਾ ਕੇ ਦਰਖਾਸਤ ਲਾਣੀ ਪੈ ਜਾਣੀ ਤੈਨੂੰ ਉੱਥੇ ਜਾ ਕੇ। ਸੋ ਮੈਂ ਤੈਨੂੰ ਵੀਰੇ ਕਹਿਣਾ ਚਾਹੁੰਦਾ, ਤੂੰ ਬੜਾ ਵਧੀਆ ਟੈਗ ਲਿਖਿਆ, "Life is journey where we have to go for destination." ਤੂੰ ਉਹਨੂੰ ਸਹੀ ਡੈਸਟੀਨੇਸ਼ਨ ਮੰਨ ਕੇ ਉੱਥੇ ਪਹੁੰਚ ਗਿਆ, ਪਰ ਯਾਦ ਰੱਖੀ, ਤੇਰੀਆਂ ਇਹ ਹਰਕਤਾਂ ਨਾ ਹਮੇਸ਼ਾ ਤੈਨੂੰ ਸਟੈਪ ਬੈਕ ਲੈ ਕੇ ਜਾਂਦੀਆਂ, ਸਟੈਪ ਫਰੰਟ ਕਦੀ ਵੀ ਨਹੀਂ ਲੈ ਕੇ ਆਉਂਦੀਆਂ।
ਅੱਛਾ, ਇਹ ਉਹੀ ਸਹਿਜ ਅਰੋੜਾ ਹੈ, ਉਹੀ ਕੁੱਲੜ ਪੀਜ਼ਾ ਕਪਲ ਹੈ ਜੋ ਕਹਿੰਦਾ ਸੀ ਵੀ ਮੇਰਾ ਪੰਜਾਬ ਮਹਾਨ ਹੈ, ਪੰਜਾਬ ਉਹ ਧਰਤੀ ਹੈ ਜਿਸ ਧਰਤੀ ਦੇ ਵਿੱਚ ਜਿਹੜਾ ਹੈ ਉਹ ਗੁਰੂਆਂ ਤੇ ਪੀਰਾਂ ਦਾ ਜਿਹੜਾ ਹੈ ਉਹ ਜ਼ਿੰਦਗੀ ਜਿਹੜੀ ਹੈ ਉਹ ਸੰਜੋਈ ਗਈ ਹੈਗੀ ਹੈ। ਇਸ ਧਰਤੀ ਨੂੰ ਮੈਂ ਕਦੀ ਛੱਡ ਕੇ ਨਹੀਂ ਜਾਊਂਗਾ। ਤੇ ਅੱਜ ਉਹ ਉਹੀ ਸਹਿਜ ਅਰੋੜਾ ਹੈ ਜਿਹੜਾ ਵਿਦੇਸ਼ ਭੱਜ ਗਿਆ ਹੈਗਾ ਹੈ।
ਮੈਂ ਕਿਹਾ ਜੀ, ਇਦਾਂ ਦੇ ਜਿਹੜੇ ਬੰਦੇ ਆ ਨਾ, ਉਹ ਇਸ ਧਰਤੀ ਤੇ ਰਹਿਣੇ ਨਹੀਂ ਚਾਹੀਦੇ, ਕਲੰਕ ਨੇ ਇਸ ਧਰਤੀ ਲਈ ਮੇਰੇ ਹਿਸਾਬ ਨਾਲ। ਮੈਂ ਕਹਿਣਾ ਚਾਹੂੰਗਾ ਇਸ ਬੰਦੇ ਨੂੰ, ਤੈਨੂੰ ਇੰਨਾ ਕਿਹਾ ਗਿਆ ਕਿ ਆਪਣਾ ਪੰਜਾਬ ਦਾ ਕਲਚਰ ਪ੍ਰਮੋਟ ਕਰ ਜੇ ਕਰਨਾ ਤੇ, ਤੂੰ ਕਦੀ ਪੰਜਾਬ ਦਾ ਕਲਚਰ ਪ੍ਰਮੋਟ ਨਹੀਂ ਕੀਤਾ, ਕਦੀ ਵੀ ਨਹੀਂ। ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਹੈ ਵਲਗੈਰਿਟੀ ਪ੍ਰਮੋਟ ਕਰਨ ਦੀ, ਠੀਕ ਹੈ ਜੀ, ਜਿਹੜੀ ਕਿ ਬੱਚਿਆਂ ਤੇ ਬੜਾ ਜ਼ਿਆਦਾ ਇੰਪ੍ਰੈਸਨੇਟ, ਜਿਹੜੇ ਬੱਚੇ ਨੇ ਉਹਨਾਂ ਤੇ ਬਹੁਤ ਫਰਕ ਪਾਉਂਦੀ ਹੈ। ਹਮੇਸ਼ਾ ਤੂੰ ਕੋਸ਼ਿਸ਼ ਕੀਤੀ ਵਲਗੈਰਿਟੀ ਮੈਂ ਪ੍ਰਮੋਟ ਕਰਾਂ basically through your wife. Wife ਨਾ ਪਤਾ ਕੀ ਹੁੰਦੀ, ਹਰ ਬੰਦੇ ਦੀ ਇੱਕ ਇੱਜ਼ਤ ਲਾਜ ਹੁੰਦੀ ਹੈ, ਹਨਾ ਜੀ? ਪਰ ਮੈਂ ਹੈਰਾਨ ਆ ਯਾਰ ਤੇਰੇ ਕੋਲ, ਤੂੰ ਆਪਣੀ ਵਾਈਫ ਨੂੰ ਸ਼ਰੇਆਮ, ਜੋ ਸਾਡੇ ਟ੍ਰੈਡੀਸ਼ਨ ਨਹੀਂ ਹੈ, ਸਾਡੇ ਟ੍ਰੈਡੀਸ਼ਨ ਨਹੀਂ ਹੈਗੇ, ਤੂੰ ਹਮੇਸ਼ਾ ਆਪਣੀ ਵਾਈਫ ਦਾ ਕੰਧਾ ਵਰਤਿਆ, ਠੀਕ ਹੈ ਜੀ। ਮੈਂ ਹੈਰਾਨ ਉਸ ਕੁੜੀ ਤੋਂ ਵੀ, ਗੁਰਪ੍ਰੀਤ ਤੋਂ ਵੀ, ਕਿ ਤੂੰ ਕਦੇ ਵੀ ਤੇਰੇ ਫਾਦਰ ਨੇ ਜਾਂ ਕਿਸੇ ਨੇ ਤੁਹਾਨੂੰ ਕਦੀ ਸਨੱਬ ਨਹੀਂ ਕੀਤਾ ਕਿ ਇਹ ਕੰਮ ਨਾ ਕਰੋ। ਤੁਹਾਨੂੰ ਜਕੜਨ ਮਹਿਸੂਸ ਹੋਣ ਲੱਗ ਪਈ ਇੱਥੇ। ਤੁਹਾਨੂੰ ਸਿਕਿਉਰਟੀਆਂ ਮਿਲ ਗਈਆਂ, ਸਭ ਕੁਝ ਮਿਲ ਗਿਆ, ਪਰ ਤੁਹਾਨੂੰ ਕਿਤੇ ਨਾ ਕਿਤੇ ਨਾ ਆਪਣੇ ਦਿਲ ਦੇ ਅੰਦਰ ਕਿ ਸਾਡੀਆਂ ਵੀਡੀਓ ਨਹੀਂ ਪੈ ਰਹੀਆਂ, ਸਾਨੂੰ ਉਹ ਸਵਾਦ ਨਹੀਂ ਆ ਰਿਹਾ। ਸਵਾਦ ਲੈਣ ਲਈ ਤੂੰ ਇੰਗਲੈਂਡ ਪਹੁੰਚ ਗਿਆ, ਹੋਰ ਕੁਝ ਨਹੀਂ ਹੈਗਾ।
ਅੱਛਾ, ਇਹ ਸਵਾਦ ਲੈਣ ਲਈ ਇੰਗਲੈਂਡ ਭੱਜਿਆ?
ਬਿਲਕੁਲ, ਸਵਾਦ ਲੈਣ ਲਈ ਗਿਆ ਇੰਗਲੈਂਡ। ਜੋ ਇਹਦਾ ਸਵਾਦ ਇੱਥੇ ਪੂਰਾ ਨਹੀਂ ਹੋਣ ਡਿਆ ਸੀਗਾ, ਕਹਿੰਦਾ ਮੈਂ ਉੱਥੇ ਜਾ ਕੇ ਪੂਰਾ ਕਰੂੰਗਾ। ਇਹ ਬਿਲਕੁਲ ਬੇਰੂਪੀਆ ਬੰਦਾ ਹੈ। ਇਹਨੇ ਦੇਖੋ ਕਿਤੇ ਵੀ ਲੋਕ ਲਾਜ ਨਹੀਂ। ਮੈਂ ਤੁਹਾਡੇ ਇੰਟਰਵਿਊ 'ਚ ਕਈ ਵਾਰੀ ਕਿਹਾ, ਸਹਿਜ, ਤੇਰੇ ਇੱਕ ਬੇਟਾ ਹੋ ਗਿਆ, ਬੇਟੇ ਲਈ ਮਾਪੇ ਉਹਦੇ ਇੱਕ ਆਈਡਲ ਹੁੰਦੇ ਨੇ। ਤੁਸੀਂ ਕੱਲ ਨੂੰ ਕੀ ਦੱਸੋਗੇ, ਤੁਹਾਡੀ ਪਿਕਚਰ ਆਈ ਸੀ, ਪੁੱਤਰ ਆਹ ਤੇ ਤੇਰਾ ਪਾਪਾ ਬੜੀ ਵਧੀਆ ਪਿਕਚਰ ਬਣਾ ਕੇ ਗਿਆ ਈ? What the thing you can give to your child? ਮੈਂ ਬੀਇੰਗ ਅ ਟੀਚਰ ਕਹਿਣਾ ਪਿਆ ਭਾਈ, ਠੀਕ ਹੈ ਨਾ? ਕੱਲ ਨੂੰ ਮੰਨ ਲਾ ਤੇਰਾ ਬੱਚਾ ਮੇਰਾ ਸਟੂਡੈਂਟ ਬਣਦਾ, ਮੈਂ ਤਾਂ ਸਮਝਾਉਂਗਾ ਨਾ, ਉਹਨੂੰ ਚੰਗੇ ਰਾਹ ਲਾਉਂਗਾ, ਤੇ ਤੂੰ ਕਿਉਂ ਨਹੀਂ ਲਾਉਂਦਾ ਪਿਆ ਐਜ਼ ਅ ਪੇਰੈਂਟ? ਤੁਹਾਡੀ ਜ਼ਿੰਮੇਵਾਰੀ ਸਾਡੇ ਤੋਂ ਜ਼ਿਆਦਾ ਉਹਨੂੰ ਐਜ਼ ਅ ਪੇਰੈਂਟ ਚੰਗੇ ਪਾਸੇ ਲਾਉਣ ਦੀ।
ਤੁਹਾਨੂੰ ਲੱਗਦਾ ਜਿਸ ਤਰੀਕੇ ਦੇ ਹਾਲਾਤ ਲਗਾਤਾਰ ਹੋਏ, ਇੱਕ ਤੁਸੀਂ ਕਹਿ ਰਹੇ ਹੋ ਕਿ ਵੀ ਟੇਸਟ ਨਹੀਂ ਮਿਲਿਆ ਜਾਂ ਫਿਰ ਜੋ ਚੀਜ਼ਾਂ ਕਰਨਾ ਚਾਹੁੰਦਾ ਸੀ ਸਹਿਜ ਅਰੋੜਾ, ਉਹ ਨਹੀਂ ਕਰ ਪਾਇਆ, ਵਿਦੇਸ਼ ਚਲ ਗਿਆ। ਵਿਦੇਸ਼ ਦੇ ਵਿੱਚ ਉਹਦੀਆਂ ਹੋਰ ਵੀ ਵੀਡੀਓ ਆ ਸਕਦੀਆਂ ਲੱਗਦੀਆਂ, ਲੱਗਦਾ ਹੈ, ਉਮੀਦ ਹੈ ਤੁਹਾਨੂੰ?
ਮੈਂ 200% ਕਹਿੰਦਾ ਹੁਣ ਰਿਲੀਜ਼ ਕਰੂਗਾ ਵੀਡੀਓ ਆਪਣੀਆਂ ਸਾਰੀਆਂ ਜਿਹੜੀਆਂ ਬਣਾਈਆਂ ਇਹਨੇ। ਦੇਖੋ, ਇਹਦੀ ਐਂਬੀਸ਼ਨ ਬਹੁਤ ਓਵਰ ਹੈਗੀ ਹੈ। ਉਸ ਲੈਵਲ ਦਾ ਬੰਦਾ ਨਹੀਂ ਹੈਗਾ ਜਿਸ ਲੈਵਲ ਦੀ ਐਂਬੀਸ਼ਨ ਬਣਾ ਕੇ ਬੈਠਾ ਹੋਇਆ ਸੀਗਾ। ਇਹਨੇ ਮਿਹਨਤ, ਚਲੋ ਇਹਨੇ ਮਿਹਨਤ ਕੀਤੀ, ਲੋਕਾਂ ਨੇ ਸਹਿਯੋਗ, ਅਸੀਂ ਵੀ ਦਿੰਦੇ ਰਹੇ ਦਾ ਸਹਿਯੋਗ। ਜਦੋਂ ਸਟਾਰਟਿੰਗ ਸਟਾਰਟਿੰਗ 'ਚ ਇਹਨੇ ਮਿਹਨਤ ਕੀਤੀ ਨਾ, ਅਸੀਂ ਵੀ ਚਲੋ ਇੱਕ ਸਾਡਾ ਸਰਦਾਰ ਭਰਾ, ਇਹਨੂੰ ਪ੍ਰਮੋਟ ਕਰਾਂਗੇ। ਅਸੀਂ ਇਹਨੂੰ ਪ੍ਰਮੋਟ ਕੀਤਾ, ਕੁੱਲੜ ਪੀਜੇ ਨੂੰ, ਇਹਦੇ ਨੂੰ ਸਭ ਕੁਝ ਪ੍ਰਮੋਟ ਕੀਤਾ। ਪਰ ਜਦੋਂ ਇਦਾਂ ਦੀਆਂ ਹਰਕਤਾਂ ਦੇਖੀਆਂ ਨਾ ਯਾਰ, ਇੰਨਾ ਨਿਹਾਇਤ ਢੀਠ, ਨਿਹਾਇਤ ਬੇਸ਼ਰਮ ਬੰਦਾ। ਜੇ ਤੇਰੀ ਕਮਿਊਨਿਟੀ ਤੈਨੂੰ ਕਹਿ ਰਹੀ ਹੈ ਕਿ ਭਾਈ ਤੂੰ ਇਹ ਚੀਜ਼ਾਂ ਨਾ ਕਰ, ਨਾ ਹਰਕਤਾਂ ਕਰ, ਪਰ ਤੂੰ ਮੁੜਿਆ ਹੀ ਨਹੀਂ, ਤੂੰ ਮੁੜਿਆ ਹੀ ਨਹੀਂ। ਤੂੰ ਹਰ ਚੀਜ਼ ਦੇ ਵਿੱਚ ਆਪਣੀ ਐਡ, ਹਰ ਚੀਜ਼ ਦੇ ਵਿੱਚ ਆਪਣੀ ਜਿਹੜੀ ਹੈ ਤੂੰ ਕਹਿ ਲੈ ਦਿਲ ਦੀ ਉਮੰਗ ਕਿ ਮੈਂ ਵੱਡਾ ਬੰਦਾ ਕਿੱਦਾਂ ਬਣ ਜਾਵਾਂਗਾ। ਵੱਡਾ ਬਣਾਉਣਾ ਉਸ ਅਕਾਲ ਪੁਰਖ ਨੇ, ਠੀਕ ਹੈ ਜੀ। ਜਦੋਂ ਤੁਸੀਂ ਚੰਗੇ ਕੰਮ ਕਰੋਗੇ, ਪ੍ਰਮਾਤਮਾ ਨੇ ਆਪਣੇ ਆਪ ਤੁਹਾਨੂੰ ਲਾਈਫ 'ਚ ਲਿਫਟ ਕਰ ਦੇਣਾ, ਠੀਕ ਹੈ ਜੀ। ਲਾਈਫ ਵਿਦ ਡਿਫਿਕਲਟੀ, ਤੂੰ ਆਪਣੇ ਜਿਹੜੇ ਟੈਗ ਜੇ ਪਾ ਰਿਹਾ ਨਾ ਕਿ ਵੇਅਰ ਡੈਸਟੀਨੇਸ਼ਨ is, ਤੂੰ ਆਪਣੇ ਆਪ ਨੂੰ ਅੰਗਰੇਜ਼ ਸਮਝ ਕੇ ਨਾ ਉੱਥੇ ਪਹੁੰਚ ਗਿਆ, ਪਰ ਰਹਿਣਾ ਤੂੰ ਦੇਸੀ ਆ। ਮੇਰੀ ਗੱਲ ਸੁਣ ਲੈ, ਪਿਕਚਰ ਤੇਰੀ ਦੇਸੀ ਹੀ ਰਹਿਣੀ ਹੈ, ਜੋ ਮਰਜ਼ੀ ਕਰ ਲੈ, ਠੀਕ ਹੈ। ਯਾਦ ਰੱਖ ਲੈ ਮੇਰੀ ਗੱਲ, ਚੰਗੇ ਕੰਮ ਕਰ ਪੰਜਾਬ ਦੇ ਟ੍ਰੈਡੀਸ਼ਨ ਨੂੰ। ਮੈਂ ਅੱਜ ਵੀ ਤੈਨੂੰ ਆਪਣੇ ਚੈਨਲ, ਛੋਟਾ ਭਰਾ ਹੈ ਤੂੰ, ਇਸ ਚੈਨਲ ਰਾਹੀਂ ਤੈਨੂੰ ਇਹ ਕਹਿਣਾ ਚਾਹੁੰਦਾ ਵਾਂ, ਕੋਸ਼ਿਸ਼ ਕਰ ਪੰਜਾਬ ਦੇ ਕਲਚਰ ਨੂੰ ਪ੍ਰਮੋਟ ਕਰ। ਇਹੀ ਮੰਗ ਅਸੀਂ ਤੇਰੇ ਤੋਂ ਮੰਗਦੇ ਹਾਂ। ਜੇ ਤੂੰ ਪੰਜਾਬ ਦੇ ਕਲਚਰ ਨੂੰ ਵੀਰੇ ਪ੍ਰਮੋਟ ਕਰਦਾ ਹੈ, ਤੇਰਾ ਰੱਜ ਕੇ ਸਾਥ ਦੇਵਾਂਗੇ।
ਲੱਗਦਾ ਹੈ ਕਲਚਰ ਪ੍ਰਮੋਟ ਕਰੇਗਾ?
ਨਾ ਕਰ, ਨਹੀਂ ਕਰੇਗਾ, ਬਿਲਕੁਲ ਨਹੀਂ ਕਰੇਗਾ। ਹੋਰ ਦੱਸੋ, ਕਦੀ ਵੀ ਨਹੀਂ ਕਰੇਗਾ, ਠੀਕ ਹੈ ਨਾ?
ਪਰ ਫਿਰ ਵੀ ਤੁਸੀਂ ਉਮੀਦ ਲਾਈ ਰੱਖੀ ਹੈ।
ਉਮੀਦ ਤਾਂ ਨਾ, ਅਸੀਂ ਤਾਂ ਉਹਨੂੰ ਸਮਝਾਣਾ ਹੀ ਨਾ, ਅਸੀਂ ਉਹਨੂੰ ਕੋਸ਼ਿਸ਼ ਕਰਨੀ ਹੈ ਸਾਜਨ ਮਨਚੰਦੇ ਨੂੰ ਸਮਝਾਣਾ ਵਾ, ਸਾਜਨ ਮਨਚੰਦਾ ਥੋੜਾ ਜਿਹਾ ਸਮਝ ਜਾ, ਤੇਰੇ ਨਾਲੋਂ ਅਸੀਂ ਉਹਨੂੰ ਗੁਰਪ੍ਰੀਤ ਨੂੰ ਸਮਝਾਉਂਦੇ ਆ, ਗੁਰਪ੍ਰੀਤ ਤੂੰ ਇਹਨੂੰ ਸਮਝਾ ਜਾਂ ਤੂੰ ਵੀ ਸਮਝ ਜਾ ਥੋੜਾ ਜਿਹਾ।
ਇੱਕ ਹੱਦ ਹੋ ਗਈ ਸੀ, ਕਹਿੰਦੇ ਕਿ ਬਈ ਇਹਨਾਂ ਦਾ ਤਾਂ ਤਲਾਕ ਹੋ ਗਿਆ ਹੈ, ਇਹਨਾਂ ਦਾ ਜਿਹੜਾ ਹੈ ਹੁਣ ਜੀਵਨ ਖਤਮ ਹੋਣ ਵਾਲਾ ਹੈ। ਜਿਸ ਤਰੀਕੇ ਦੀਆਂ ਖਬਰਾਂ ਲੱਗੀਆਂ, ਸਾਰਾ ਕੁਝ ਹੋਇਆ, ਵਾਈਫ ਹਸਬੈਂਡ ਅਲੱਗ ਹੋ ਰਹੇ ਆ, ਬੱਚਾ ਕਿਸੇ ਹੋਰ ਵਾਈਫ ਕੋਲ ਰਹੇਗਾ, ਸਹਿਜ ਕੋਲ ਰਹੇਗਾ, ਇਦਾਂ ਦੀਆਂ ਖਬਰਾਂ ਚੱਲ ਰਹੀਆਂ ਸੀ। ਤੇ ਉਹ ਖਬਰ ਦੇ ਵਿੱਚ ਇਹ ਖਬਰ ਆ ਗਈ ਕਿ ਬਈ ਪੂਰਾ ਪਰਿਵਾਰ ਵਿਦੇਸ਼ ਭੱਜ ਗਿਆ ਹੈ।
ਭਾਜੀ, ਇਹ ਬੰਦਾ ਨਾ ਸਵੇਰੇ ਬ੍ਰਸ਼ ਕਰਨ ਤੋਂ ਲੈ ਕੇ ਪਾਣੀ ਦੇ ਡੱਬੇ ਪਾਣ ਤੱਕ ਵੀ ਆਪਣੀ ਐਡ ਲੱਭਦਾ, ਆਪਣੀ ਮਸ਼ਹੂਰੀ ਲੱਭਦਾ, ਮੈਂ ਸੈਲੀਬ੍ਰਿਟੀ ਕਿੱਦਾਂ ਬਣ ਜਾਵਾਂ। ਇਹਦੇ ਦਿਮਾਗ 'ਚ ਇੱਕੋ ਹੀ ਗੱਲਾਂ ਚੱਲਦੀਆਂ, ਮੈਂ ਸੈਲੀਬ੍ਰਿਟੀ ਕਿੱਦਾਂ ਬਣ ਜਾਵਾਂਗਾ। ਸੈਲੀਬ੍ਰਿਟੀ ਇਦਾਂ ਨਹੀਂ ਬਣਿਆ ਜਾ ਸਕਦਾ, ਸੈਲੀਬ੍ਰਿਟੀ ਬਣਿਆ ਜਾ ਸਕਦਾ ਸਮਾਜ ਲਈ ਕੋਈ ਚੰਗਾ ਕਰਕੇ, ਠੀਕ ਹੈ ਜੀ। ਸਮਾਜ ਤੁਹਾਨੂੰ ਆਪਣੇ ਆਪ ਅਪਲਿਫਟ ਕਰਦਾ। ਜੋ ਤੁਸੀਂ ਕੋਈ ਚੰਗਾ ਕੰਮ ਕਰੋਗੇ, ਚੰਗਾ ਕਰਮ ਕਰੋਗੇ, ਸਮਾਜ ਲਈ ਕੋਈ ਸੁਸਾਇਟੀ ਲਈ ਕਰੋਗੇ, ਡੈਫੀਨਿਟਲੀ ਸਮਾਜ ਤੁਹਾਨੂੰ ਕਿਤੇ ਨਾ ਕਿਤੇ ਅਪਲਿਫਟ ਕਰੇਗਾ, ਸੈਲੀਬ੍ਰਿਟੀ ਬਣਾਏਗਾ। ਪਰ ਤੇਰੀ ਇੰਟੈਂਸ਼ਨ ਜਿਹੜੀ ਵਾਈਬਸ ਨੇ, ਉਹ ਨੇਚਰ ਸਮਝ ਜਾਂਦੀ ਹੈ। ਤੇਰੀ ਇੰਟੈਂਸ਼ਨ ਸਾਰਿਆਂ ਨੂੰ ਦਿਖ ਗਈ ਕਿ ਤੂੰ ਸਿਰਫ ਆਪਣੇ ਆਪ ਨੂੰ ਪ੍ਰਮੋਟ ਕਰਨਾ ਚਾਹੁੰਦਾ ਕਿ ਮੈਨੂੰ ਕਿਸੇ ਤਰੀਕੇ ਇੱਕ ਲਿਫਟ ਮਿਲ ਜਾਏ ਲਾਈਫ ਦੇ ਵਿੱਚ, ਮੈਂ ਰਾਈਜ਼ ਕਰ ਜਾ, ਪਰ ਮੈਂ ਸਮਾਜ ਲਈ ਕੁਝ ਨਾ ਕਰਾਂ। ਉਹ ਚੀਜ਼ ਤੇਰੀ ਜਿਹੜੀ ਹੈ ਹਰਟ ਹੋਈ। ਤੈਨੂੰ ਟ੍ਰੈਡੀਸ਼ਨ ਲਈ ਸਮਝਾਇਆ ਗਿਆ, ਤੈਨੂੰ ਬਹੁਤ ਜ਼ੋਰ ਨਾਲ ਸਮਝਾਇਆ ਗਿਆ, ਤੂੰ ਮੰਨਣ ਨੂੰ ਤਿਆਰ ਨਹੀਂ ਸੀ। ਐਡਾ ਸੌਖਾ ਮੰਨਣ ਵਾਲਾ ਤੂੰ ਵੀ ਨਹੀਂ ਸੀ, ਠੀਕ ਹੈ ਜੀ। ਸਾਰਿਆਂ ਨੂੰ, ਕਮਿਊਨਿਟੀ ਨੂੰ ਰਲ ਕੇ ਤੇਰੇ ਖਿਲਾਫ ਸੰਘਰਸ਼ ਕਰਨਾ ਪੈ ਗਿਆ।
ਸਿਕਿਉਰਿਟੀ ਗਾਰਡ ਵੀ ਮੇਰੇ ਖਿਆਲ ਨਾਲ ਇਹਨਾਂ ਨੂੰ ਮਿਲ ਗਏ ਸੀਗੇ ਆਰਾਮ ਨਾਲ ਤੇ ਰੋਜ਼।
ਮੈਂ ਉਹੀ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਇਹਨਾਂ ਦੀਆਂ ਪਿੱਛੇ ਪ੍ਰਾਪਰਟੀਆਂ ਫਰੀਜ਼ ਕਰਨ।
ਠੀਕ ਹੈ ਜੀ, ਜੋ ਵੀ ਹੈ, ਇਹ ਦੇਖੋ ਡਿਚ ਕਰਕੇ ਗਏ ਨੇ ਹਾਈ ਕੋਰਟ ਤੋਂ। ਬੇਸਿਕਲੀ ਹਾਈ ਕੋਰਟ ਤੋਂ ਸਿਕਿਉਰਿਟੀ ਡਾਇਰੈਕਸ਼ਨ ਮਿਲੀ ਹੈ ਨਾ ਹਾਈ ਕੋਰਟ ਤੋਂ। ਮੈਂ ਹੁਣ ਕਹਿਣਾ ਚਾਹੁੰਦਾ ਵਾਂ, ਇਹ ਕੀ ਇਹਨਾਂ ਨੇ ਪ੍ਰੋਪਰ ਚੈਨਲ ਦੇ ਥਰੂ ਇੰਗਲੈਂਡ ਗਏ ਨੇ ਕਿ ਕੋਈ ਦਗਾ ਕਰਕੇ ਗਏ ਨੇ? ਜੋ ਵੀ ਹੈ, ਇੰਟਰਪੋਲ ਦੇ ਥਰੂ ਇਹਨਾਂ ਦਾ ਪਤਾ ਕਰਾਇਆ ਜਾਵੇ, ਜਿੱਦਾਂ ਵੀ ਹੈ। ਪਰ ਮੈਂ ਇਹ ਨਹੀਂ ਕਹਿੰਦਾ ਇਹਨਾਂ ਨੂੰ ਵਾਪਸ ਲੈ ਕੇ ਆਇਆ ਜਾਵੇ, ਇਹਨਾਂ ਨੂੰ ਉੱਥੇ ਛੱਡ ਦਿੱਤਾ ਜਾਵੇ। ਇਹ ਪੰਜਾਬ 'ਚ ਨਾ ਆਉਣ ਦੁਬਾਰਾ, ਇਹਨਾਂ ਨੂੰ ਸਤਿ ਸ੍ਰੀ ਅਕਾਲ ਹੈ, ਪੰਜਾਬ 'ਚ ਨਹੀਂ ਆਉਣਾ ਚਾਹੀਦਾ ਇਹਨਾਂ ਨੂੰ।
ਪੰਜਾਬ 'ਚ ਕਿਉਂ ਨਾ ਆਉਣ?
ਕੀ ਪੰਜਾਬ 'ਚ ਆ ਕੇ ਇਹਨਾਂ ਨੇ ਫੇਰ ਆਪਣਾ ਉਹੀ ਅੰਗਰੇਜ਼ਾਂ ਵਾਲਾ ਕੰਮ ਸ਼ੁਰੂ ਕਰ ਦੇਣਾ।
ਉਹ ਤਾਂ ਕਹਿੰਦੇ ਪੰਜਾਬ ਉਹ ਤਾਂ ਕਹਿੰਦੇ ਵੀ ਉਹ ਤਾਂ ਕਹਿੰਦੇ ਪੰਜਾਬ ਸਾਡੀ ਧਰਤੀ ਹੈ, ਅਸੀਂ ਪੰਜਾਬ ਦੀ ਧਰਤੀ ਨੂੰ ਛੱਡਣਾ ਨਹੀਂ।
ਅਸੀਂ ਉਹ ਨਹੀਂ ਅੰਗਰੇਜ਼ ਬਣ ਜਾਣ। ਪੰਜਾਬ ਦੀ ਧਰਤੀ ਤੋਂ ਆਪਣੇ ਨੂੰ ਘੁੱਟਣ ਮਹਿਸੂਸ ਕਰ ਰਿਹਾ ਸੀ। ਠੀਕ ਹੈ ਜੀ, ਮੈਂ ਲੱਕ ਲਾ ਲਾ ਕੇ ਵੀਡੀਓ ਨਹੀਂ ਪਾ ਰਹੀ, ਮੈਂ ਆਪਣੇ ਜੋ ਚਾਹਨੇ ਤੰਤਰੇ 'ਚ ਮੈਂ ਕਰ ਨਹੀਂ ਪਾ ਰਿਹਾ, ਇਸ ਲਈ ਉਹਨੂੰ ਦੌੜਨਾ ਪੈ ਗਿਆ, ਹੋਰ ਕੁਝ ਨਹੀਂ ਸੀ। ਸਿਕਿਉਰਿਟੀ ਸਰਕਾਰ ਨੇ ਦੇਤੀ, ਹੋਰ ਕੀ ਰਹਿ ਗਿਆ ਸੀ ਇਹਨਾਂ ਨੂੰ? ਚੁੱਪ ਕਰਕੇ ਆਰਾਮ ਨਾਲ ਕੰਮ ਕਰਨ ਨੂੰ ਰਾਜੀ ਨਹੀਂ ਸੀ ਇਹ। ਆਪਣਾ ਕਰਮ ਕਰ, ਕਿਰਤ ਕਰ, ਨਾਮ ਜਪ ਤੇ ਆਪਣਾ ਕੰਮ ਕਰੀ ਜਾ।
ਵੀਡੀਓ ਵੀ ਬੜੀ ਅੱਛੀਆਂ ਪੈਣ ਲੱਗ ਪਈਆਂ ਸੀਗੀਆਂ ਜਦੋਂ ਤੋਂ ਨਿਹੰਗ ਸਿੰਘ ਪਹੁੰਚੇ ਸੀਗੇ। ਉਸ ਤੋਂ ਬਾਅਦ ਜੋ ਚੀਜ਼ ਹੋਇਆ ਸਾਰਿਆਂ ਨੇ ਦੇਖਿਆ, ਉਸ ਤੋਂ ਬਾਅਦ ਵੀਡੀਓ ਠੀਕ ਹੋ ਗਈਆਂ ਸੀ, ਪੱਗ ਵੀ ਵਧੀਆ ਬੰਨਣ ਲੱਗ ਪਿਆ ਸੀਗਾ। ਫਿਰ ਅਜਿਹੀ ਕਿਹੜੀ ਗੱਲ ਆਈ ਕਿ ਵਿਦੇਸ਼ ਭੱਜ ਗਿਆ?
ਦੇਖੋ ਨਾ ਜੀ, ਉਹਦੇ ਅੰਦਰ ਜਿਹੜਾ ਇੱਕ ਬੇਸਿਕ ਜਿਹੜਾ ਟ੍ਰੇਟ ਹੁੰਦਾ ਨਾ ਬੰਦੇ ਦਾ, ਉਹ ਬਾਹਰ ਆ ਹੀ ਜਾਂਦਾ। ਠੀਕ ਹੈ ਨਾ? ਕਿਹਾ ਜਾਂਦਾ ਵਾਰਿਸ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ। ਇਹਦੀਆਂ ਉਹ ਆਦਤਾਂ ਨਾ, ਵੀਡੀਓ ਲੱਕ ਲੱਕ ਟੁਨੂ ਟੁਨੂ ਵਾਲੀਆਂ, ਉਹ ਪੈਂਦੀਆਂ ਨਹੀਂ ਪਈਆਂ ਸੀਗੀਆਂ, ਤਾਂ ਇਹਨੂੰ ਦਿੱਕਤ ਆ ਗਈ ਸੀਗੀ। ਉਹ ਆਪਣੇ ਨੂੰ ਘੁੱਟਣ ਮਹਿਸੂਸ ਕਰਕੇ ਬਾਹਰ ਅੰਗਰੇਜ਼ ਬਣਨ ਨੂੰ ਦੌੜ ਗਿਆ ਕਿ ਮੈਂ ਅੰਗਰੇਜ਼ ਹੈਗਾ, ਵੱਡਾ ਫਰੰਗੀ ਹੈਗਾ ਮੈਂ। ਤਾਂ ਮੈਂ ਇਹਨੂੰ ਦੱਸ ਦੇਣਾ ਚਾਹੁੰਦਾ, ਜੰਮਿਆ ਪਲਿਆ ਤੂੰ ਇਸੇ ਧਰਤੀ ਤੇ ਆ, ਤੇਰਾ ਸਾਥ ਅਸੀਂ ਪਿੱਛੇ ਵੀ ਨਹੀਂ ਛੱਡਣਾ ਈ। ਧਿਆਨ ਨਾਲ ਰਹੀਂ, ਕੋਈ ਤੇਰੀ ਮਾੜੀ ਵੀਡੀਓ ਆਈ, ਜੋ ਵੀ ਆਈ, ਉੱਥੇ ਤੱਕ ਵੀ ਤੈਨੂੰ ਸਬਕ ਸਿਖਾਉਣ ਲਈ ਸਾਡੇ ਉੱਥੇ ਭਰਾ ਬੈਠੇ ਨੇ। ਸਾਡੇ ਕਲਚਰ ਨੂੰ ਚੰਗਾ ਪ੍ਰਮੋਟ ਕਰ ਸਹਿਜ ਮਨਚੰਦਾ, ਸਾਡੇ ਕਲਚਰ ਨੂੰ ਚੰਗਾ ਪ੍ਰਮੋਟ ਕਰ। ਗੁਰਪ੍ਰੀਤ, ਛੋਟੀ ਭੈਣ ਹੈ ਤੂੰ, ਸਾਡੇ ਕਲਚਰ ਨੂੰ ਚੰਗਾ ਪ੍ਰਮੋਟ ਕਰੋ ਪੁੱਤਰ, ਤੁਸੀਂ ਇਦਾਂ ਨਾ ਕਰੋ, ਠੀਕ ਹੈ? ਇਹ ਆਪਣੇ ਅੰਦਰੋਂ ਮੈਂ ਤਾਂ ਫਿਰ ਦੱਸ ਰਿਹਾ, you are now parent. ਇੱਕ ਸਿੰਗਲ ਹੋਣਾ ਤੇ ਇੱਕ ਪੇਰੈਂਟ ਹੁੰਦਾ ਬੜਾ ਵੱਡਾ ਰਿਸਪੌਂਸਿਬਿਲਟੀ ਹੁੰਦੀ ਹੈ। ਉਸ ਵਾਰਿਸ ਨੂੰ ਤੁਸੀਂ ਇੱਕ ਵਧੀਆ ਫਿਊਚਰ ਦੇਣਾ ਹੈ, ਉਹਦੇ ਲਈ ਤੁਹਾਨੂੰ ਇੱਕ ਚੰਗੇ ਕੰਮ ਕਰਨੇ ਪੈਣੇ ਨੇ, ਠੀਕ ਹੈ? ਹਰ ਟਾਈਮ ਤੁਸੀਂ ਜੇ ਇਦਾਂ ਹਰ ਟਾਈਮ ਰੀਲਾਂ ਤੇ ਰਹੋਗੇ ਤਾਂ ਤੁਹਾਡਾ ਬੇਟਾ ਵੀ ਡੈਫੀਨਿਟਲੀ ਐਕਸਪੈਕਟ ਕਰੇਗਾ ਕੱਲ ਨੂੰ ਮੈਂ ਕਿੱਦਾਂ ਦਾ ਆਂਗਾ। ਉਹ ਜਿੱਥੇ ਵੀ ਸਕੂਲਿੰਗ ਕਰੇਗਾ ਜਾਂ ਜਿੱਥੇ ਵੀ ਕਾਲਜ ਜਾਏਗਾ, ਤੁਹਾਡਾ ਇਹ ਕਲੰਕ ਨੇ ਪਿੱਛਾ ਥੋੜਾ ਛੱਡਣਾ ਜੇ ਤੁਹਾਡੀ ਮੂਵੀ ਆਈ ਹੈ। ਇਹਨੇ ਕਦੇ ਤੁਹਾਡਾ ਪਿੱਛਾ ਨਹੀਂ ਛੱਡਣਾ। ਇਹਨੂੰ ਮਿਟਾਉਣ ਲਈ ਤੁਹਾਨੂੰ ਲੋ ਪ੍ਰੋਫਾਈਲ ਹੋਣਾ ਪੈਣਾ ਸੀ। ਮੈਂ ਬਾਰ-ਬਾਰ ਇੰਟਰਵਿਊ 'ਚ ਗੱਲਾਂ ਕਹੀਆਂ, ਪਰ ਤੁਸੀਂ ਇਦਾਂ ਦੇ ਸ਼ਖਸ ਹੋ, ਇਦਾਂ ਦੀ ਮਿੱਟੀ ਦੇ ਬਣੇ ਹੋ, ਲੋ ਪ੍ਰੋਫਾਈਲ ਹੋਣ ਨੂੰ ਤਿਆਰ ਹੀ ਨਹੀਂ ਕਿ ਤੁਸੀਂ।
ਨਿਹੰਗ ਸਿੰਘ ਸਮਝਾ ਤਾਂ ਗਏ ਸੀਗੇ, ਸਾਰਾ ਕੁਝ ਕਰ ਗਏ ਸੀਗੇ, ਸਭ ਕੁਝ ਹੋ ਗਿਆ ਸੀਗਾ, ਸ਼ਾਂਤ ਹੋ ਗਿਆ ਸੀ ਪੰਜਾਬ ਦੇ ਵਿੱਚ, ਜੋ ਵੀਡੀਓ ਚੱਲਦੀਆਂ ਸੀਗੀਆਂ, ਜੋ ਖਬਰਾਂ ਲੱਗਦੀਆਂ ਸੀ, ਸਭ ਖਤਮ ਹੋ ਗਿਆ ਸੀ। ਫਿਰ
ਕੁਛ ਨਹੀਂ ਹੋਇਆ ਭਾਜੀ, ਕੁਛ ਨਹੀਂ ਹੋਇਆ। ਸਭ ਤੋਂ ਵੱਡੀ ਗਲਤੀ ਇਹਨਾਂ ਤੇ FIR ਕਿਉਂ ਨਹੀਂ ਆਈ ਅੱਜ ਤੱਕ? ਉਹ FIR ਇਹਨਾਂ ਤੇ ਹੋਈ ਹੁੰਦੀ ਨਾ, ਚੰਗੀ ਤਰ੍ਹਾਂ ਨੱਥ ਖਸੀ ਹੁੰਦੀ ਇਹਨਾਂ ਤੇ, ਉਦੋਂ ਇਹਨਾਂ ਨੂੰ ਅਕਲ ਆ ਜਾਣੀ ਸੀ।
ਕਸਰ ਫਿਰ ਪੰਜਾਬ ਪੁਲਿਸ ਨੇ ਵੀ ਛੱਡੀ ਹੈ ਮਤਲਬ।
ਕਿਤੇ ਨਾ ਕਿਤੇ ਹੈਗਾ ਕੁਛ ਨਾ ਕੁਛ ਜਿਹੜਾ ਇਹਨਾਂ ਦੇ FIR ਨਹੀਂ ਹੋਈ ਅੱਜ ਤੱਕ। ਮੈਂ ਸਿਰਫ ਇਹੀ ਕਹਿਣਾ ਚਾਹੂੰਗਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਹੁਣ ਇਹ ਫੋਰਨ ਲੈਂਡ ਤੇ ਚਲੇ ਗਏ ਨੇ, ਠੀਕ ਹੈ ਜੀ? ਜੇ ਇਹ ਤਾਂ ਪ੍ਰੋਪਰ ਚੈਨਲ ਨਾਲ ਗਏ ਨੇ, then it's okay. ਜੇ ਪ੍ਰੋਪਰ ਚੈਨਲ ਨਾਲ ਨਹੀਂ ਗਏ, ਜੋ ਇਹਨਾਂ ਦੀ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਪੁਲਿਸ ਨੇ ਆਪਣਾ ਰੋਲ ਵਧੀਆ ਨਿਭਾਇਆ, ਪੁਲਿਸ ਨੇ ਸੁਰੱਖਿਆ ਦਿੱਤੀ ਇਹਨਾਂ ਨੂੰ, ਚਾਹੇ ਹਾਈ ਕੋਰਟ ਦੇ ਥਰੂ ਦਿੱਤੀ, ਜਿੱਦਾਂ ਵੀ ਦਿੱਤੀ ਹੈ, ਹਨਾ? ਪੁਲਿਸ ਨੂੰ ਵੀ ਡਿਚ ਕਰਕੇ ਲੋਕ ਗਏ ਨੇ।
ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇਹਨਾਂ ਲੋਕਾਂ ਨੂੰ ਇੱਕ ਵਾਰੀ ਅਕਲ ਸਿਖਾਣੀ ਬਣਦੀ ਹੈ।
ਬਸ ਆਖਰੀ ਸਵਾਲ ਮੇਰਾ ਹੈਗਾ ਤੁਹਾਡੇ ਤੋਂ, ਜਿਸ ਤਰੀਕੇ ਦੇ ਨਾਲ ਹੁਣ ਸਹਿਜ ਅਰੋੜਾ, ਗੁਰਪ੍ਰੀਤ ਕੌਰ, ਕੁੱਲੜ ਪੀਜ਼ਾ ਕਪਲ ਜਿਹੜਾ ਹੈ ਉਹ ਵਿਦੇਸ਼ ਚੱਲ ਗਿਆ ਹੈਗਾ ਹੈ, ਤੁਹਾਨੂੰ ਕੀ ਲੱਗਦਾ ਹੈ ਵਿਦੇਸ਼ ਦੇ ਵਿੱਚ ਜਾ ਕੇ ਇਹ ਜਿਵੇਂ ਇਸ ਜਗ੍ਹਾ ਦੇ ਉੱਪਰ ਸ਼ਾਂਤ ਰਹੇ ਕੁਝ ਦਿਨ, ਲੱਗਦਾ ਹੈ ਉਸ ਜਗ੍ਹਾ ਦੇ ਉੱਪਰ ਵੀ ਸ਼ਾਂਤ ਰਹਿਣਗੇ ਤੇ ਜਿਸ ਤਰੀਕੇ ਦਾ ਮਾਹੌਲ ਪਹਿਲਾਂ ਰਿਹਾ ਉਹ ਠੀਕ ਰਹੇਗਾ ਜਾਂ ਫਿਰ ਇਸ ਤੋਂ ਲਹਿਦਾ ਤੁਹਾਨੂੰ ਕੋਈ ਖਦਸ਼ਾ ਹੈ?
ਦੇਖੋ, ਮੈਂ ਫਿਰ ਇਹੀ ਕਹਿਣਾ, ਇਹਨਾਂ ਨੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ, ਜਦ ਕਿ ਇਹਨਾਂ ਨੂੰ ਬਦਲਣਾ ਚਾਹੀਦਾ ਸੀ ਥੋੜਾ ਜਿਹਾ, ਹੈ ਨਾ ਜੀ?
ਬਦਲਣਗੇ ਹੁਣ?
ਮੈਨੂੰ ਨਾ, ਕਦੇ ਵੀ ਨਹੀਂ ਬਦਲਣਗੇ। ਹੋਰ ਦੱਸੋ, ਵਾਰਿਸ ਸ਼ਾਹ ਨਾ ਆਦਤਾਂ ਜਾਂਦੀ, ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਵਾਂ। ਇਹਨਾਂ ਨੇ ਆਪਣੀਆਂ ਆਦਤਾਂ ਨਹੀਂ ਬਦਲਣੀਆਂ, ਉਹਨਾਂ ਆਦਤਾਂ ਤੋਂ ਮਜਬੂਰ ਹੋ ਕੇ ਇੱਥੋਂ ਦੌੜ ਗਏ ਨੇ, ਜਦ ਕਿ ਇਹਨਾਂ ਨੂੰ ਨਹੀਂ ਦੌੜਨਾ ਚਾਹੀਦਾ ਸੀਗਾ, ਇੱਥੇ ਹੀ ਰਹਿ ਕੇ। ਦੇਖੋ, ਕਿਤੇ ਨਾ ਕਿਤੇ ਜਦੋਂ ਮੈਂ ਇਹ ਗੱਲ ਦੱਸਦਾ, ਜਦੋਂ ਇਹਨਾਂ ਦੀਆਂ ਮੂਵੀ ਆਈ ਸੀ ਨਾ, ਤੇ ਲੋਕਾਂ ਨੇ ਕਿਤੇ ਨਾ ਕਿਤੇ ਨਾ ਪੋਜ਼ਿਟਿਵ ਅਪਰੋਚ ਵੀ ਦਿੱਤੀ, ਚਲੋ ਕੋਈ ਨਹੀਂ, ਗਲਤੀ ਹੋ ਗਈ, ਇੱਕ ਗਲਤੀ ਮਾਫ ਹੈ, ਪਰ ਇਹ ਗਲਤੀ ਤੇ ਗਲਤੀ ਕਰੀ ਗਏ, ਜਿਹਦੇ ਕਰਕੇ ਦਿੱਕਤ ਆਈ ਹੈ। ਸੋ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਵਾਂ, ਸਹਿਜ ਮਨਚੰਦਾ, ਗੁਰਪ੍ਰੀਤ ਕੌਰ, ਤੁਸੀਂ ਛੋਟੇ ਹੋ, ਮੈਂ ਫਿਰ ਅੱਜ ਇੱਕੋ ਐਡਵਾਈਸ ਕਰਾਂਗਾ ਕਿ ਤੁਸੀਂ ਕਾਈਂਡਲੀ ਕੋਸ਼ਿਸ਼ ਕਰਿਓ ਇੱਕ ਵਧੀਆ ਕਰੈਕਟਰ ਬਿਲਡਿੰਗ ਲੈ ਕੇ ਆਪਣੇ ਬੱਚੇ ਦੀ ਵਧੀਆ ਪਰਵਰਿਸ਼ ਕਰਿਓ।
ਐਂਡ ਕੀ ਸਮਝਦੇ ਹੋ ਤੁਸੀਂ ਇਹਨਾਂ ਦਾ, ਕੁੱਲੜ ਪੀਜ਼ਾ ਕਪਲ the and ਕੀ ਸਮਝਦੇ ਹੋ? ਉਹ ਤਾਂ ਕਹਿੰਦੇ ਨੇ ਕਿ ਬਈ ਅਸੀਂ ਹੁਣ ਆਪਣੀ ਲਾਈਫ ਦੀ ਵਧੀਆ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ, ਵਧੀਆ ਥਾਂ ਦੇ ਉੱਪਰ ਪਹੁੰਚ ਗਏ, ਲਾਈਫ ਹੁਣ ਅਸੀਂ ਅੱਛੀ ਤਰੀਕੇ ਨਾਲ ਜੀਵਾਂਗੇ। ਤੁਹਾਡੇ ਹਿਸਾਬ ਨਾਲ ਐਂਡ ਕੀ ਹੈ ਇਹਨਾਂ ਦਾ?
ਦੇਖੋ, ਬੇਸਿਕਲੀ ਡੈਸਟੀਨੇਸ਼ਨ ਇਹਨਾਂ ਨੇ ਇੰਗਲੈਂਡ ਨੂੰ ਕਹਿਤਾ ਆਪਣਾ, ਹੈ ਨਾ ਜੀ? ਵੀ ਪਾਸ ਥਰੂ ਡਿਫਿਕਲਟੀ, ਇਹ ਵੀ ਨੇ ਟੈਗਲਾਈਨ 'ਚ ਲਿਖਿਆ ਆਪਣਾ, ਹੈ ਨਾ? ਦੇਖੋ, ਕਿਹਨੂੰ ਕਿਹਨੂੰ ਮੁਸੀਬਤਾਂ ਨਹੀਂ ਆਉਂਦੀਆਂ? ਮੁਸੀਬਤਾਂ ਬਹੁਤ ਲੋਕਾਂ ਨੂੰ ਆਉਂਦੀਆਂ, ਕੋਈ ਵੀ ਆਪਣਾ ਘਰ ਛੱਡ ਕੇ ਨਹੀਂ ਦੌੜਦਾ ਹੁੰਦਾ, ਠੀਕ ਹੈ ਜੀ? ਮਜ਼ਾ ਤਾਂ ਸੀ ਜੇ ਇੱਥੇ ਹੀ ਰਹਿ ਕੇ ਆਪਣੇ ਜੀਵਨ ਦੇ ਵਿੱਚ ਇਦਾਂ ਦੀ ਚੇਂਜ ਦਿਖਾਉਂਦੇ ਕਿ ਕਈਆਂ ਦੇ ਆਈਡਲ ਬਣ ਜਾਂਦੇ। ਮੈਂ ਅੱਜ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਅਸੀਂ ਤੁਹਾਡੇ ਤੋਂ ਕੁਝ ਨਾ ਕੁਝ ਪੋਜ਼ਿਟਿਵ ਐਕਸਪੈਕਟ ਕਰਦੇ ਹਾਂ, ਪਰ ਤੁਸੀਂ ਕਰਨਾ ਨਹੀਂ। ਨਾਲੇ ਵੀ ਕਹਾਂਗਾ, ਮੈਂ ਸੋਚਦਾ ਵਾਂ ਤੁਸੀਂ ਕੁਝ ਨਾ ਕੁਝ ਪੋਜ਼ਿਟਿਵ ਸਾਡੇ ਟ੍ਰੈਡੀਸ਼ਨ ਨੂੰ ਪ੍ਰਮੋਟ ਕਰਨ ਲਈ, ਸਾਡੇ ਕਲਚਰ ਨੂੰ ਪ੍ਰਮੋਟ ਕਰਨ ਲਈ, ਸਾਡੇ ਉਹ 'ਚ ਛੋਟੇ ਬੱਚੇ ਵਾਰਿਸ ਲਈ ਕੁਝ ਨਾ ਕੁਝ ਵਧੀਆ ਕਰੋਗੇ, ਮੈਂ ਇਹੀ ਉਮੀਦ ਕਰਦਾ ਵਾਂ।